ਤਸਵੀਰਾਂ, ਬੈਰੀਕੇਡ ਤੋੜਤੇ ਨੇ ਔਰ ਦੂਸਰੇ ਪਾਸੇ ਵਾਟਰ can barricade, ਉਹ ਬੈਰੀਕੇਡ ਤੋੜ ਦਿੱਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ, ਬੈਰੀਕੇਡ ਤੋੜ ਕੇ ਵਾਟਰ ਕੈਨਨ ਦੀ ਵਰਤੋਂ ਇਸ ਸਮੇਂ, ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਤੁਸੀਂ ਦੇਖ ਸਕਦੇ ਹੋ। ਲਗਾਤਾਰ ਸਚਿਨ ਗਾਲਿਬ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹਨਾਂ ਨੂੰ ਪਿੱਛੇ ਉਹ ਤੁਸੀਂ ਨੌਜਵਾਨ ਦੇਖ ਸਕਦੇ ਹੋ ਕਿਵੇਂ ਪਾਣੀ ਦਾ ਪ੍ਰੈਸ਼ਰ ਇੰਨਾ ਤੇਜ਼ ਸੀ, ਨੌਜਵਾਨ ਕਿਸ ਤਰ੍ਹਾਂ ਡਿੱਗਿਆ, ਨੌਜਵਾਨ ਕਿਸ ਤਰ੍ਹਾਂ ਡਿੱਗਿਆ। ਤਸਵੀਰਾਂ ਤੁਹਾਡੇ ਨਾਲ ਅਸੀਂ, ਪਾਣੀ ਦਾ ਇੰਨਾ ਪ੍ਰੈਸ਼ਰ ਤੇ ਨੌਜਵਾਨ ਕਿਸ ਤਰ੍ਹਾਂ ਡਿੱਗਿਆ ਤੁਹਾਡੇ ਨਾਲ ਤੁਸੀਂ ਤਸਵੀਰ ਦੇਖੀ। ਐਨਐਸਯੂ ਦੇ ਤਮਾਮ ਇੱਥੇ ਯੂਥ ਦੇ ਲੀਡਰ ਇੱਥੇ ਮੌਜੂਦ ਨੇ। ਤਾਂ ਫਿਰ ਇੱਕ ਵਾਰ ਫਿਰ ਵਾਟਰ ਕੈਨਨ, ਇੱਕ ਵਾਰ ਫਿਰ ਵਾਟਰ ਕੈਨਨ ਦੀ ਵਰਤੋਂ ਇੱਥੇ। ਪੁਲਿਸ ਅਤੇ ਪ੍ਰਸ਼ਾਸਨ ਦੀ ਮੁੱਠਭੇੜ ਇੱਕ ਤਰ੍ਹਾਂ ਦੀ ਅਸੀਂ ਕਹਿ ਸਕਦੇ ਹਾਂ। ਐਨਐਸਯੂ ਦੇ leader, youth leader, save democracy ਲਿਖਿਆ ਹੋਇਆ, ਸੇਵ ਡੈਮੋਕ੍ਰੇਸੀ। ਤਾਂ ਦੂਸਰੇ ਪਾਸੇ ਪਾਣੀ ਦਾ ਪ੍ਰੈਸ਼ਰ ਇਸ ਸਮੇਂ ਮੀਡੀਆ ਦੇ ਵੱਲ ਵੀ ਕਿਤੇ ਨਾ ਕਿਤੇ ਵੱਧਦਾ ਹੋਇਆ। ਤਾਂ ਖਤਰਨਾਕ ਤਸਵੀਰਾਂ ਚੰਡੀਗੜ੍ਹ ਤੋਂ ਸਾਹਮਣੇ ਆ ਰਹੀਆਂ ਨੇ, ਖਤਰਨਾਕ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖਤਰਨਾਕ, ਬੇਹੱਦ ਖਤਰਨਾਕ ਇਸ ਸਮੇਂ ਜਿਹੜਾ ਮੰਜ਼ਰ ਬਣਿਆ ਹੋਇਆ ਚੰਡੀਗੜ੍ਹ ਦੇ ਵਿੱਚ। 35 ਸੈਕਟਰ ਦੀਆਂ ਤਸਵੀਰਾਂ, ਨੌਜਵਾਨਾਂ ਦੇ ਵੱਲੋਂ ਬੀਜੇਪੀ ਭਵਨ ਦਾ ਜਿਹੜਾ ਘਿਰਾਵ ਕਰਨਾ ਸੀ, ਪਰ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ, ਖਤਰਨਾਕ ਤਸਵੀਰਾਂ। ਇੱਕ ਵਾਰ ਵਾਟਰ ਕੈਨਨ ਬੰਦ ਕੀਤਾ ਗਿਆ ਤਾਂ ਕਿਸੇ ਵੀ ਸਮੇਂ ਪ੍ਰਸ਼ਾਸਨ ਦੇ ਬੁਰੇ ਹਾਲਾਤ ਹੋ ਚੁੱਕੇ ਨੇ। ਇਸ ਸਮੇਂ ਨੌਜਵਾਨਾਂ ਦੇ ਕੱਪੜੇ ਵੀ ਭਿੱਜੇ ਹੋਏ ਨੇ। ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਅੱਗੇ ਜਾਣ ਤੋਂ ਰੋਕ ਦਿੱਤਾ ਗਿਆ ਹੈ, ਤਾਂ ਬੈਰੀਕੇਡ, ਸਖਤ ਬੈਰੀਕੇਡ ਲਗਾਏ ਗਏ ਨੇ। ਤਾਂ ਨੌਜਵਾਨ ਰੁਕੇ ਹੋਏ ਨੇ। ਤਸਵੀਰਾਂ, ਬੈਰੀਕੇਡ ਤੋੜਤੇ ਨੇ ਔਰ ਦੂਸਰੇ ਪਾਸੇ ਵਾਟਰ can barricade, ਉਹ ਬੈਰੀਕੇਡ ਤੋੜ ਦਿੱਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ, ਬੈਰੀਕੇਡ ਤੋੜ ਕੇ ਵਾਟਰ ਕੈਨਨ ਦੀ ਵਰਤੋਂ ਇਸ ਸਮੇਂ, ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਤੁਸੀਂ ਦੇਖ ਸਕਦੇ ਹੋ। ਲਗਾਤਾਰ ਸਚਿਨ ਗਾਲਿਬ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹਨਾਂ ਨੂੰ ਪਿੱਛੇ ਉਹ ਤੁਸੀਂ ਨੌਜਵਾਨ ਦੇਖ ਸਕਦੇ ਹੋ ਕਿਵੇਂ ਪਾਣੀ ਦਾ ਪ੍ਰੈਸ਼ਰ ਇੰਨਾ ਤੇਜ਼ ਸੀ, ਨੌਜਵਾਨ ਕਿਸ ਤਰ੍ਹਾਂ ਡਿੱਗਿਆ, ਨੌਜਵਾਨ ਕਿਸ ਤਰ੍ਹਾਂ ਡਿੱਗਿਆ, ਤਸਵੀਰਾਂ ਤੁਹਾਡੇ ਨਾਲ ਅਸੀਂ। ਪਾਣੀ ਦਾ ਇੰਨਾ ਪ੍ਰੈਸ਼ਰ ਤੇ ਨੌਜਵਾਨ ਕਿਸ ਤਰ੍ਹਾਂ ਡਿੱਗਿਆ, ਤੁਹਾਡੇ ਨਾਲ ਤੁਸੀਂ ਤਸਵੀਰ ਦੇਖੀ। ਐਨਐਸਯੂ ਦੇ ਤਮਾਮ ਇੱਥੇ ਯੂਥ ਦੇ ਲੀਡਰ ਇੱਥੇ ਮੌਜੂਦ ਨੇ। ਤਾਂ ਫਿਰ ਇੱਕ ਵਾਰ ਫਿਰ ਵਾਟਰ ਕੈਨਨ, ਇੱਕ ਵਾਰ ਫਿਰ ਵਾਟਰ ਕੈਨਨ ਦੀ ਵਰਤੋਂ ਇੱਥੇ। ਪੁਲਿਸ ਅਤੇ ਪ੍ਰਸ਼ਾਸਨ ਦੀ ਮੁੱਠਭੇੜ ਇੱਕ ਤਰ੍ਹਾਂ ਦੀ ਅਸੀਂ ਕਹਿ ਸਕਦੇ ਹਾਂ। ਐਨਐਸਯੂ ਦੇ leader, youth leader, save democracy ਲਿਖਿਆ ਹੋਇਆ, ਸੇਵ ਡੈਮੋਕ੍ਰੇਸੀ। ਤਾਂ ਦੂਸਰੇ ਪਾਸੇ ਪਾਣੀ ਦਾ ਪ੍ਰੈਸ਼ਰ ਇਸ ਸਮੇਂ ਮੀਡੀਆ ਦੇ ਵੱਲ ਵੀ ਕਿਤੇ ਨਾ ਕਿਤੇ ਵੱਧਦਾ ਹੋਇਆ। ਤਾਂ ਖਤਰਨਾਕ ਤਸਵੀਰਾਂ ਚੰਡੀਗੜ੍ਹ ਤੋਂ ਸਾਹਮਣੇ ਆ ਰਹੀਆਂ ਨੇ, ਖਤਰਨਾਕ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਖਤਰਨਾਕ, ਬੇਹੱਦ ਖਤਰਨਾਕ ਇਸ ਸਮੇਂ ਜਿਹੜਾ ਮੰਜ਼ਰ ਬਣਿਆ ਹੋਇਆ ਚੰਡੀਗੜ੍ਹ ਦੇ ਵਿੱਚ। 35 ਸੈਕਟਰ ਦੀਆਂ ਤਸਵੀਰਾਂ, ਨੌਜਵਾਨਾਂ ਦੇ ਵੱਲੋਂ ਬੀਜੇਪੀ ਭਵਨ ਦਾ ਜਿਹੜਾ ਘਿਰਾਵ ਕਰਨਾ ਸੀ, ਪਰ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ, ਖਤਰਨਾਕ ਤਸਵੀਰਾਂ। ਇੱਕ ਵਾਰ ਵਾਟਰ ਕੈਨਨ ਬੰਦ ਕੀਤਾ ਗਿਆ ਤਾਂ ਕਿਸੇ ਵੀ ਸਮੇਂ ਪ੍ਰਸ਼ਾਸਨ ਦੇ ਬੁਰੇ ਹਾਲਾਤ ਹੋ ਚੁੱਕੇ ਨੇ। ਇਸ ਸਮੇਂ ਨੌਜਵਾਨਾਂ ਦੇ ਕੱਪੜੇ ਵੀ ਭਿੱਜੇ ਹੋਏ ਨੇ। ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਅੱਗੇ ਜਾਣ ਤੋਂ ਰੋਕ ਦਿੱਤਾ ਗਿਆ ਹੈ, ਤਾਂ ਬੈਰੀਕੇਡ, ਸਖਤ ਬੈਰੀਕੇਡ ਲਗਾਏ ਗਏ ਨੇ। ਤਾਂ ਨੌਜਵਾਨ ਰੁਕੇ ਹੋਏ ਨੇ।